ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੇ ਦੁੱਖ ਸੁੱਖ ਨੇ, ਇਹ ਜ਼ਿੰਦਗੀ ਦਾ ਆਪਣੀ ਦਾ ਨਾ ਇੱਕ ਹਿੱਸਾ ਗਾ, ਇਹ ਆਉਂਦੇ ਜਾਂਦੇ ਰਹਿੰਦੇ ਨੇ। ਇਹੋ ਜਿਹਾ ਕਿਹੜਾ ਇਨਸਾਨ ਆ ਜਿਹਦੀ ਜ਼ਿੰਦਗੀ ਦੇ ਵਿੱਚ ਕੋਈ ਤਕਲੀਫ ਨਹੀਂ ਆਈ? ਇਹੋ ਜਿਹਾ ਕਿਹੜਾ ਇਨਸਾਨ ਆ ਜਿਹਨੇ ਕੋਈ ਆਪਦੇ ਘਰ ਦਾ ਜੀ ਖੋਇਆ ਨਹੀਂ? ਕਿਸੇ ਨੇ ਆਪਦਾ ਭਰਾ ਖੋਇਆ, ਕਿਸੇ ਨੇ ਆਪਦਾ ਮਾਂ ਖੋਈ ਹੈ, ਕਿਸੇ ਨੇ ਭੈਣ ਖੋਈ ਹੈ। ਕੋਈ ਨਾ ਕੋਈ ਰਿਸ਼ਤਾ ਕਿਸੇ ਨਾ ਕਿਸੇ ਤੋਂ ਦੂਰ ਆ, ਕੋਈ ਦਾਦਾ ਦਾਦੀ। ਤੇ ਮਤਲਬ ਵੀ ਉਹ ਹੁਣ ਚੱਕ ਕੇ ਕੈਮਰਾ ਤੇ ਰੋਣ ਲੱਗ ਜਾ ਕਰਨ ਲੋਕਾਂ ਦੇ ਸਾਹਮਣੇ, ਲੋਕਾਂ ਤੋਂ ਸਿੰਪੈਥੀ ਗੇਨ ਕਰਨ ਦੀ ਖਾਤਰ। ਵੀ ਨਾ ਕੋਈ ਵੀ ਹੈ ਵੀ ਜਾਂ ਤੁਸੀਂ ਇਹੋ ਜਿਹਾ ਕੰਮ ਕਰੋ ਨਾ, ਜੇ ਤੁਹਾਨੂੰ ਫਿਰ ਰੋਸਟ ਕੀਤਾ ਜਾਂਦਾ, ਤੁਸੀਂ ਫਿਰ ਰੋ ਰੋ ਕੇ ਲੋਕਾਂ ਨੂੰ ਦਿਖਾਉਣ ਲੱਗ ਜਾਂਦੇ ਹੋ।
ਬਾਕੀ ਗਾਇਸ ਰੇ, ਜਿਹਨੇ ਵੀ ਮੈਨੂੰ ਕਮੈਂਟਾਂ 'ਚ ਜੋ ਕਹਿਣਾ ਕਹੀ ਚੱਲੋ, ਪਰ ਮੇਰੀ ਫੈਮਿਲੀ ਨੂੰ ਲੈ ਕੇ ਨਾ ਬੋਲੋ।
ਨਾ ਰੋ ਚਲੋ, ਨਾ ਰੋ, ਨਾ ਰੋ ਯਾਰ।
ਰੋਣਾ ਰੋ ਕਹਿਣਾ ਕਿ ਕਹਿਣ ਨੂੰ ਕੀ ਆਪਣਾ ਪਿਆ ਨਹੀਂ ਨਹੀਂ ਕਹਿਣ ਨੂੰ।
ਉਹਨਾਂ ਦਾ ਬੋਲੀ ਨਾ, ਉਹਨਾਂ ਦੇ ਵਿਊ ਲੈਣੇ ਆ, ਪੈਸੇ ਲੈਣੇ ਉਹਨਾਂ ਦੇ YouTube ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਮੇਰੇ ਭੈਣੋ ਤੇ ਭਰਾਵੋ? ਠੀਕ ਹੋ ਸਾਰੇ ਜਾਣੇ? ਮੈਂ ਸੋਚਿਆ ਵੀ ਤੁਸੀਂ ਮੇਰੇ ਨਾਲ ਕਿਸੇ ਗੱਲ ਤੋਂ ਨਾਰਾਜ਼ ਹੋ, ਕਿਉਂਕਿ ਮੈਂ ਵੌਇਸ ਓਵਰ ਕਰਕੇ ਵੀਡੀਓਜ਼ ਬਣਾਉਣ ਲੱਗ ਗਈ। ਤੇ ਤੁਸੀਂ ਨਾ ਜਿੰਨੀਆਂ ਵੀਡੀਓ ਮੈਂ ਵੌਇਸ ਓਵਰ ਕਰਕੇ ਬਣਾਈਆਂ ਨੇ, ਮਗਰ ਮਤਲਬ ਵਿਦਆਊਟ ਫੇਸ ਬਣਾਈਆਂ ਨੇ, ਤੁਸੀਂ ਇੱਕ ਵੀ ਵੀਡੀਓ ਨੂੰ ਪਿਆਰ ਨਹੀਂ ਦਿੱਤਾ। ਕੀ ਗੱਲ ਬਈ, ਕੋਈ ਗਲਤੀ ਹੋ ਗਈ ਮੈਥੋਂ? ਤੇ ਮੈਂ ਵੀਡੀਓ ਮੈਨੂੰ ਨਾ ਉੱਦਾਂ ਬਣਾਉਣੀ ਈਜ਼ੀ ਲੱਗੀ, ਵੌਇਸ ਓਵਰ, ਮਤਲਬ ਜਿਵੇਂ ਆਪਾਂ ਬੰਦਾ ਬੈਠਾ ਹੁੰਦਾ ਨਾਰਮਲੀ ਆਪਣਾ ਵੀਡੀਓ ਬਣਾ ਦਿੰਦਾ। ਤੇ ਹੁਣ ਦੇਖੋ ਬਈ, ਮੇਰੇ ਹੈਗੇ ਬੱਚੇ ਛੋਟੇ, ਆਹ ਦੇਖ ਲਓ ਤੁਸੀਂ। ਹੁਣ ਕੋਈ ਹੋਊਗਾ ਵਿਦਵਾਨ, ਉਹ ਕਹੂਗਾ ਵੀ ਤੂੰ ਨਾ ਵੀਡੀਓ ਬਣਾ ਫਿਰ, ਜੇ ਜਵਾਕ ਸਾਂਭ ਲਾ ਆਪਣੇ। ਹੁਣ ਆਹ ਸੋਨੂ ਕੌਰ ਵਰਗੀਆਂ ਦੋ ਕੌੜੀ ਦੀਆਂ, ਫਿਰ ਇਹ ਜਦੋਂ ਮੈਂ ਐਦਾਂ ਵੀਡੀਓ ਬਣਾਉਣੀ ਆ, ਰੋਸਟ ਵੀਡੀਓ ਬਣਾਉਣੀ ਆ ਐਦਾਂ ਬੈਠ ਕੇ, ਵਿੱਚ ਬੱਚੇ ਹੁੰਦੇ ਆ, ਹੁਣ ਇਹਨਾਂ ਨੂੰ ਮੈਂ ਕਿਸੇ ਪਾਸੇ ਸੱਟ ਕੇ ਤਾਂ ਆ ਨਹੀਂ ਸਕਦੀ। ਫਿਰ ਇਹ ਦੋ ਕੌੜੀ ਦੀਆਂ ਸੋ ਕਾਲਡ ਵਲੌਗਰਾਂ ਇਹ ਕਹਿੰਦੀਆਂ ਨੇ ਵੀ ਜਵਾਕ ਲੈ ਕੇ ਵੀਡੀਓ ਬਣਾਉਂਦੀ ਹੈ। ਤੇ ਮੈਂ ਸੋਚਿਆ ਚਲੋ ਆਪਾਂ ਵਿਦਆਊਟ ਫੇਸ ਬਣਾ ਲਿਆ ਕਰੀਏ, ਪਰ ਤੁਸੀਂ ਉਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰਿਆ। ਤਾਂ ਕੋਈ ਗੱਲ ਨਹੀਂ, ਆਪਾਂ ਆਹ ਫਾਲਤੂ ਖੱਚਾਂ ਦੀ ਟੈਨਸ਼ਨ ਨਹੀਂ ਲੈਣੀ। ਜਿਹੜੇ ਮੇਰੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ, ਜਿਹੜੇ ਇਹ ਚਾਹੁੰਦੇ ਨੇ ਵੀ ਮੈਂ ਆਪਣਾ ਫੇਸ ਲੈ ਕੇ ਵੀਡੀਓ ਬਣਾਵਾਂ, ਹੁਣ ਆਪਾਂ ਉਹਨਾਂ ਦੇ ਲਈ ਫੇਸ ਲੈ ਕੇ ਹੀ ਵੀਡੀਓ ਬਣਾਵਾਂਗੇ। ਹਾਂ, ਵਿੱਚ ਥੋੜੀ ਬਹੁਤ ਡਿਸਟਰਬੈਂਸ ਹੁੰਦੀ ਹੈ, ਮੇਰੇ ਬੱਚੇ ਇੱਦਾਂ ਵਿੱਚ ਹਨਾ ਥੋੜਾ ਬਹੁਤ ਇਰੀਟੇਟ ਕਰਦੇ ਆ ਤੁਹਾਨੂੰ, ਤਾਂ ਉਹਦੇ ਲਈ ਮੇਰੇ ਵੱਲੋਂ ਸੌਰੀ। ਤਾਂ ਅੱਜ ਮੈਂ ਗੱਲ ਕਰਨੀ ਆ ਦੋ ਮੈਟਰਾਂ ਤੇ। ਪਹਿਲਾ ਇਹ ਜਿਹੜੀ ਹੈਗੀ ਆਹ Meenu seera, Meenu seera ਦੇ ਭਰਾ ਦੀ ਡੈਥ ਹੋਈ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਤਕਰੀਬਨ ਉਹ ਹਰ ਵੀਡੀਓ ਦੇ ਵਿੱਚ, ਹਰ ਪੋਡਕਾਸਟ ਦੇ ਵਿੱਚ ਤੇ ਮਤਲਬ ਹਰ ਵਲੌਗ ਦੇ ਵਿੱਚ ਇਸ ਚੀਜ਼ ਦਾ ਜਿਹੜਾ ਹੈਗਾ ਉਹ ਜ਼ਿਕਰ ਕਰਦੀ ਹੈ। ਜਦੋਂ ਉਹ ਲੋਕਾਂ ਨੂੰ ਭੈੜੇ ਭੈੜੇ ਰਿਪਲਾਈ ਦਿੰਦੀ ਹੈ, ਉਦੋਂ ਨਹੀਂ ਉਹਨੂੰ ਕੋਈ ਇਹ ਹੁੰਦਾ। ਜਦੋਂ ਉਹਨੂੰ ਲੋਕ ਉਹਦੇ ਸੱਚ ਸਾਹਮਣੇ ਲੈ ਕੇ ਆਉਂਦੇ ਨੇ ਲੋਕਾਂ ਦੇ, ਤੇ ਉਦੋਂ ਉਹਨੂੰ ਤਕਲੀਫ ਹੁੰਦੀ ਹੈ।
ਕਹਿਣਾ ਸੀ ਜੇ ਕਿਸੇ ਨੇ ਵੀ ਜੋ ਕਹਿਣਾ ਕਮੈਂਟਾਂ 'ਚ ਮੈਨੂੰ ਗਾਲਾਂ ਕੱਢੀ ਜਾਓ ਤੁਸੀਂ।
ਗਾਲਾਂ ਕਾਹਤੋਂ ਕੱਢੀ? ਗਾਲਾਂ ਕੱਢੀ ਆਪਾਂ ਗਲਤ ਵੀਡੀਓ ਬਣਾਉਣੀ ਸਹੀ ਵੀਡੀਓ ਬਣਾਉਣੇ।
ਹੋਰ ਕੀ ਆ, ਨਹੀਂ ਬਸ ਗਾਲਾਂ ਕੱਢੀ ਜਾਂਦੇ ਆ।
ਤੁਸੀਂ ਸੁਣਿਆ ਜਿਹੜਾ ਮੈਂ ਪਿੱਛੇ ਇੱਕ ਕਲਿੱਪ ਐਡ ਕੀਤੀ ਆ, ਉਹਦੇ ਵਿੱਚ ਇਹਦਾ ਮੁੰਡਾ ਇਹ ਕਹਿ ਰਿਹਾਗਾ, ਜਿਹੜਾ ਹਜੇ ਕੁਝ ਕੁ ਸਾਲਾਂ ਦਾ ਹਨਾ, ਵੀ ਹਜੇ ਛੋਟਾ ਹੀ ਹੈਗਾ, ਤੇ ਉਹ ਇਹ ਕਹਿ ਰਿਹਾ ਵੀ ਉਹਨਾਂ ਨੇ ਵਿਊ ਇਕੱਠੇ ਕਰਨੇ ਆ, ਉਹਨਾਂ ਨੇ YouTube ਤੋਂ ਪੈਸਾ ਲੈਣਾ ਤਾਂ ਬੋਲ ਰਹੇ ਨੇ।
ਮਤਲਬ ਵੀ ਬੱਚੇ ਤੇ ਉਹੀ ਅਸਰ ਪਈ ਜਾਂਦਾ। ਵੀ ਹੁਣ ਤੁਸੀਂ ਇਹ ਸੋਚੋ ਵੀ ਮੈਂ ਉਹ ਜਵਾਕ ਨੂੰ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੱਥੇ ਗੱਲ ਪਤਾ ਕਿਹਦੀ ਕਰ ਰਹੇ ਆ? ਰਿੰਪਲ ਵੀਰ ਦੀ ਗੱਲ ਕਰ ਰਹੇ ਆ। ਰਿੰਪਲ ਵੀਰ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਚਰਚਾ 'ਚ ਆਏ ਪਏ ਆ। ਕਦੇ ਮੁਸ਼ਕੀ ਲੱਗ ਜਾਂਦੀ ਹੈ ਚੱਕ ਕੇ ਮੂੰਹ ਬਾਈ ਨੂੰ ਰਿਪਲਾਈ ਕਰਨ, ਕਦੇ ਇਹੋ ਜਿਹੀਆਂ ਲੱਗ ਜਾਂਦੀਆਂ ਰਿਪਲਾਈ ਦੇਣ ਹੈ। ਤੇ ਰਿੰਪਲ ਵੀਰਾ ਚਲੋ ਉਹਦਾ ਮਤਲਬ ਵੀਰੇ ਦਾ ਹੈਗਾ ਹੀ ਆ ਇੱਦਾਂ ਦਾ, ਹਨਾ। ਮੈਂ ਵੇਖਦੀ ਹੁੰਦੀ ਆ ਉਹਨਾਂ ਦੀਆਂ ਵੀਡੀਓਜ਼, ਮਤਲਬ ਉਹਨਾਂ ਦਾ ਤਰੀਕਾ ਉਹ ਬਹੁਤ ਹੀ ਵਧੀਆ ਘੈਂਟ ਤੇ ਫਨੀ ਜਿਹੇ ਤਰੀਕੇ ਦੇ ਨਾਲ ਰੋਸਟਿੰਗ ਕਰਦੇ ਨੇ। ਤੇ ਇਹਨਾਂ ਦਾ ਇਹ ਕਹਿਣਾ ਵੀ ਉਹ ਵਿਊ ਤੇ YouTube ਤੋਂ ਪੈਸਾ ਲੈਣ ਦੀ ਖਾਤਰ ਇਹ ਕਰ ਰਿਹਾ। ਤੇ ਫਿਰ ਮੈਂ ਇਹ ਮੁੰਡੇ ਨੂੰ Meenu seera ਦੇ ਇਹ ਪੁੱਛਣਾ ਚਾਹੁੰਦੀ ਆ ਵੀ ਤੁਸੀਂ ਜਾਂ ਤੇਰੀ ਮਾਤਾ ਸ਼੍ਰੀ, ਤੇਰੀ ਮੰਮੀ YouTube ਤੇ ਵਲੌਗ ਕਿਉਂ ਪਾਉਂਦੀ ਆ? ਕਿਉਂ YouTube ਤੇ ਰੋਂਦੀ ਆ? YouTube ਤੋਂ ਪੈਸਾ ਲੈਣ ਦੀ ਖਾਤਰ ਨਹੀਂ ਰੋਂਦੀ? ਉਹ ਵੀ ਆਪਦਾ ਕੰਟੈਂਟ ਬਣਾ ਰਹੇ ਆ। ਜੇ ਉਹ ਰੋਸਟ ਕਰ ਰਹੇ, ਤੁਸੀਂ ਨਾ ਆਓ ਸੋਸ਼ਲ ਮੀਡੀਆ ਤੇ। ਤੁਸੀਂ ਕਿਉਂ ਰਿਪਲਾਈ ਕਰ ਰਹੇ ਹੋ? ਰੋਸਟ ਤੁਹਾਨੂੰ ਕੱਲਿਆਂ ਨੂੰ ਤਾਂ ਕੀਤਾ ਨਹੀਂ ਜਾਂਦਾ। ਪਤਾ ਨਹੀਂ ਮਿਰਚ ਇਹਨਾਂ ਨੂੰ ਇੱਕ ਦੋ ਜਣਿਆਂ ਨੂੰ ਬਾਹਲਾ ਹੀ ਮਿਰਚ ਲੱਗਦੀ ਹੈ। ਇਹ ਰੌਲਾ ਪਤਾ ਕੀ ਹੈ ਸਾਰਾ? ਇਹ ਕੰਟਰੋਵਰਸੀ ਦਾ ਚੱਕਰ ਹੈ। ਇਹ ਜਾਣ ਬੁੱਝ ਕੇ ਰੋਸਟਰਾਂ ਨਾਲ ਪੰਗੇ ਲੈਂਦੇ ਆ ਵੀ ਸਾਨੂੰ ਜਿਹੜਾ ਹੈਗਾ ਵੀ ਮਤਲਬ ਥੋੜਾ ਜਿਹਾ ਹੋਰ ਹਾਈਪ ਮਿਲ ਜੇ। ਤੇ ਐਦਾਂ ਕੁਝ ਨਹੀਂ ਹੁੰਦਾ ਹੁੰਦਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮਾਇਨੇ ਨਹੀਂ ਰੱਖਦੀਆਂ। ਸੱਚ ਨੂੰ ਸੱਚ ਤੇ ਗਲਤ ਨੂੰ ਗਲਤ ਕਹਿਣਾ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਦੇਖੋ, ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਕੁਝ ਐਦਾਂ ਦਾ ਪਾ ਰਹੇ ਹਾਂ, ਹਨਾ, ਮਤਲਬ ਹਰ ਚੀਜ਼ ਆਪਣੀ ਰੋਣੇ ਰੋ ਰਹੇ ਹਾਂ, ਤਾਂ ਫਿਰ ਕੋਈ ਨਾ ਕੋਈ ਤਾਂ ਉਹਦੇ ਉਸ ਚੀਜ਼ ਦੇ ਉੱਪਰ ਜਿਹੜਾ ਹੈਗਾ ਗਾ ਕਮੈਂਟ ਕਰੂਗਾ ਹੀ ਕਰੂਗਾ। ਤੇ ਇਸ ਕਰਕੇ ਜਾਂ ਤਾਂ ਰਿਪਲਾਈ ਦੇਣੇ ਛੱਡ ਦਿਓ ਜਾਂ ਸੋਸ਼ਲ ਮੀਡੀਆ ਛੱਡ ਦਿਓ। ਸਿੱਧੀ ਜਿਹੀ ਗੱਲ ਆ, ਬਰਦਾਸ਼ਤ ਤਾਂ ਕਰਨਾ ਪੈਂਦਾ। ਬਾਕੀ ਇੱਕ ਆ Kamal patiala ਦੀ ਮੈਂ ਗੱਲ ਕਰਨਾ ਚਾਹੁੰਦੀ ਆ ਤੇ ਕੁੱਕੀ ਕਮੇਟੀਆਂ ਵਾਲੀ, ਕੁੱਕੀ ਕਮੇਟੀ। ਤੇ ਇੱਕ ਮੈਂ Kamal patiala ਬਾਰੇ ਗੱਲ ਕਰਨਾ ਚਾਹੁੰਦੀ ਆ, ਕੁੱਕੀ ਕਮੇਟੀਆਂ ਵਾਲੀ। ਉਹਨਾਂ ਨੇ ਨਾ ਮਤਲਬ ਦੀਦੀ ਨੇ ਜਮਾਂ ਸਿਰਾ ਕਰਾਤਾ, ਮਤਲਬ ਐਡਾ ਘੈਂਟ ਰਿਪਲਾਈ ਦਿੱਤਾ। ਉਸ ਟਾਈਮ ਤਾਂ ਉਹ ਚੁੱਪ ਰਹੇ। ਤੁਹਾਨੂੰ ਪਤਾ ਹੀ ਹੋਣਾ ਵੀ Kamal patiala ਜਿਹੜੀ ਸੀਗੀ ਉਹ ਜਦੋਂ ਇਹਦੀ ਕੁੱਕੀ ਕਮੇਟੀਆਂ ਵਾਲੀ ਦੀ ਬਰਥਡੇ ਪਾਰਟੀ ਤੇ ਆਈ ਸੀਗੀ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦੀ ਆ, ਉਸ ਬਰਥਡੇ ਪਾਰਟੀ ਤੇ ਆ ਕੇ ਇਹ ਮਤਲਬ ਪਹਿਲਾਂ ਤਾਂ ਕਹਿੰਦੀ ਮੈਂ ਗਿਫਟ ਘਰੇ ਭੁੱਲ ਆਈ, ਤੇ ਗਿਫਟ ਘਰੇ ਭੁੱਲ ਆਈ। ਉਸ ਤੋਂ ਬਾਅਦ ਚਲੋ ਬੰਦਾ ਗਿਫਟ ਕਿਸੇ ਹਿਸਾਬ ਨਾਲ ਪਹੁੰਚਾ ਦਿੰਦਾ, ਜਾਂ ਉਹ ਕਹਿੰਦੇ ਵੀ ਤੁਸੀਂ ਕਿਤੇ ਆਏ ਤੁਹਾਨੂੰ ਮੈਂ ਗਿਫਟ ਦੇਵਾਂਗੀ, ਹਨਾ। ਉਹ ਗਏ ਵੀ ਸੀਗੇ ਉੱਥੇ, ਉਹ ਕਹਿੰਦੇ ਕੁੱਕੀ ਕਮੇਟੀਆਂ ਵਾਲੀ ਨੇ ਦੱਸਿਆ ਕਿ ਮੈਂ ਗਈ ਵੀ ਸੀ ਪਰ ਉਹਨਾਂ ਨੇ ਮੈਨੂੰ ਗਿਫਟ ਨਹੀਂ ਦਿੱਤਾ। ਹਾਲਾਂਕਿ ਕੋਈ ਵੀ ਬੰਦਾ ਕਿਸੇ ਚੀਜ਼ ਦਾ ਭੁੱਖਾ ਨਹੀਂ ਹੁੰਦਾ, ਠੀਕ ਹੈ। ਕੋਈ ਵੀ ਇਨਸਾਨ, ਕੁੱਕੀ ਕਮੇਟੀਆਂ ਵਾਲੀ ਆਪਦੇ ਘਰੋਂ ਵਧੀਆ ਗਈ, ਰੱਜੇ ਪੁੱਜੇ ਘਰੋਂ ਆ, ਕੋਈ ਉਹ ਉਹੀ ਤਾਂ ਹੈ ਨਹੀਂ ਵਿਚਾਰੀ। ਤੇ ਹਰ ਇਨਸਾਨ ਆਪਦੇ ਘਰੇ ਰੋਟੀ ਖਾ ਕੇ ਪੈਂਦਾ ਹੈ, ਸਿੱਧੀ ਜਿਹੀ ਗੱਲ ਇਹ ਹੈ। ਤੇ ਪਰ ਮਾਣ ਤਾਣ ਨਾਲ ਜੇ ਆਪਾਂ ਕਿਸੇ ਲਈ ਕੋਈ ਚੀਜ਼ ਲਈ ਆ, ਤੇ Kamal patiala ਐਡੀ ਕੁ ਘਟੀਆ ਔਰਤ ਆ, ਉਹਨੇ ਕ੍ਰਿਸ਼ਨ ਜੀ ਦੀ I think ਜਿਹੜੀ ਸੀਗੀ ਫੋਟੋ ਲਈ ਸੀ ਉਹਨਾਂ ਨੂੰ ਗਿਫਟ ਕਰਨ ਵਾਸਤੇ, ਸਿਨਰੀ ਵਗੈਰਾ ਲਈ ਸੀ, ਤੇ ਉਹਨੇ ਉਹਨੂੰ ਵਾਪਸ ਕਰ ਆਂਦਾ ਸ਼ਾਪ ਤੇ ਜਾ ਕੇ। ਐਡੀ ਗਿਰੀ ਹੋਈ ਸੋਚ ਦੀ, ਮਤਲਬ ਵੀ ਇੱਥੇ ਤੁਸੀਂ ਸੋਚ ਸਕਦੇ ਹੋ ਵੀ ਕਿੰਨੀ ਕੁ ਚੀਪ ਆ ਉਹ।
ਫਿਰ ਇਹਨਾਂ ਨੇ ਉੱਥੇ ਜਾ ਕੇ ਚੰਗਾ ਖਾਧਾ ਪੀਤਾ, ਠੀਕ ਹੈ, ਪਾਰਟੀ ਤੇ ਜਾ ਕੇ, ਕੁੱਕੀ ਕਮੇਟੀਆਂ ਵਾਲੀ ਦੇ ਬਰਥਡੇ ਦੇ ਪਾਰਟੀ ਤੇ ਜਾ ਕੇ, ਤੇ ਵਾਪਸ ਜਿਹੜਾ ਹੈਗਾ ਆ ਕੇ ਘਰੇ ਇੰਨੀ ਕੁ ਜ਼ਿਆਦਾ ਉੱਥੇ ਦੀ ਨਿੰਦਿਆ ਕੀਤੀ ਵੀ ਸਾਨੂੰ ਤਾਂ ਚਾਹ ਤੱਕ ਨਹੀਂ ਨਸੀਬ ਹੋਈ। ਆ ਮੈਂ ਤੁਹਾਨੂੰ ਅੱਗੇ ਕੁੱਕੀ ਕਮੇਟੀਆਂ ਵਾਲੀ ਦੀਦੀ ਦੀ ਇੱਕ ਵੀਡੀਓ ਲਾਉਣੀ ਆ, ਦੇਖਿਓ ਜ਼ਰਾ।
ਫਿਰ ਇਹ ਚਲਾਕੀਆਂ ਨਾ ਕਰਿਆ ਕਰੋ। ਕਮਲ ਦੇਖ, ਨਾ ਮੈਂ ਤੇਰੇ ਤੋਂ ਕੁਝ ਲੈਣਾ, ਨਾ ਤੂੰ ਮੇਰੇ ਤੋਂ ਕੁਝ ਲੈਣਾ, ਨਾ ਤੇਰੀ ਮੇਰੇ ਨਾਲ ਲੜਾਈ ਆ ਤੇ ਨਾ ਮੈਨੂੰ ਉਹ ਚੀਜ਼ ਹੈਗੀ ਆ, ਠੀਕ ਆ? ਤੂੰ ਯਾਰ ਇੰਨੀ ਘਟੀਆ ਹਰਕਤ ਕੀਤੀ, ਤੂੰ ਕ੍ਰਿਸ਼ਨ ਭਗਵਾਨ ਨੂੰ ਵਾਪਸ ਕਰ ਆਈ ਆ।
ਤੇ ਇਹ ਜਿਹੜੀ Kamal patiala ਨਾ, Kamal patiala ਦੇ ਨਾਲ ਇੱਕ ਹੋਰ ਜਿਹੜੀਆਂ ਦੋ ਗਈਆਂ ਸੀ, ਇੱਕ ਤਾਂ ਪਿੰਕੀ, ਇੱਕ ਹੋਰ ਪਤਾ ਨਹੀਂ ਕੀ ਨਾਮ ਆ ਉਹਦਾ। ਹੁਣ ਪਿੰਕੀ ਦਾ ਤੇ Kamal patiala ਦਾ ਆਪਸ ਵਿੱਚ ਰੌਲਾ ਚੱਲ ਰਿਹਾ ਤੇ ਕੁੱਕੀ ਕਮੇਟੀਆਂ ਵਾਲੀ ਨੇ ਜਮਾਂ ਸਿਰਾ ਕਰਾਤਾ, ਮਤਲਬ ਉਹਨੇ ਸਿੱਧਾ ਹੀ ਆਖਿਆ ਵੀ ਚਾਰ ਪੈਸੇ ਆ ਗਏ ਤੇ ਹਕਾਰ ਗਈ ਉਹ, ਵੀ YouTube ਤੇ ਚਾਰ ਫੋਲੋਅਰ ਬਣ ਗਏ ਉਹਦੇ, ਮਤਲਬ ਸਬਸਕ੍ਰਾਈਬਰ ਬਣ ਗਏ ਤੇ ਹਕਾਰ ਆ ਗਿਆ ਉਹਦੇ ਵਿੱਚ। ਉਹੀ ਗੱਲ ਆ, ਮਤਲਬ ਬਾਰ-ਬਾਰ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦੀ ਸੋਨੂ ਦਾ। ਤੇ ਇਹ ਚੀਜ਼ਾਂ ਨਹੀਂ ਚਾਹੀਦੀਆਂ, ਕਿਉਂਕਿ ਜੇ ਆਪਾਂ ਕਿਸੇ ਨਾਲ ਰਲ ਕੇ ਚੱਲਾਂਗੇ ਨਾ, ਫੇਰ ਹੀ ਆ ਸਭ ਕੁਝ, ਠੀਕ ਹੈ। ਹਰੇਕ ਨਾਲ ਜੇ ਕੋਈ ਇੱਜ਼ਤ ਆਪਣੀ ਕਰਦਾ ਤਾਂ ਇੱਜ਼ਤ ਉਹਦੀ ਕਰੋ, ਜੇ ਕੋਈ ਤੁਹਾਨੂੰ ਜਿਵੇਂ ਚੱਲਦਾ ਉਹਦੇ ਨਾਲ ਉਵੇਂ ਚੱਲੋ। ਤੇ ਹੁਣ ਇਹ ਜਿਹੜਾ Kiran patiala ਦੀ ਗੱਲ ਸੀਗੀ, ਤਾਂ ਉਹਦੀ ਕੁੱਕੀ ਕਮੇਟੀਆਂ ਵਾਲੀ ਨਾਲ ਵਧੀਆ ਚਲੋ ਬੌਂਡ ਬਣ ਗਿਆ ਆਪਸ ਵਿੱਚ, Kiran bathinda ਨੂੰ ਵਧੀਆ ਗਿਫਟ ਦਿੱਤੇ। ਉਸ ਚੀਜ਼ ਦਾ ਜਿਹੜਾ ਹੈਗਾ Kamal patiala ਨੂੰ ਸਾੜਾ ਹੋ ਗਿਆ। ਸਿੱਧੀ ਗੱਲ ਇਹ ਆ ਵੀ ਉਹਨੂੰ ਸਾੜਾ ਹੋ ਗਿਆ ਵੀ ਇਹ ਚੀਜ਼ ਕਿਉਂ ਹੋਈ ਆ, ਵੀ ਮਤਲਬ ਮੇਰੀ ਹੀ ਚੱਲੇ, ਵੀ ਮੇਰਾ ਹੀ ਕਰਨ, ਵੀ ਉਹਨੂੰ ਕਿਉਂ ਦਿੱਤਾ। ਇਸ ਕਰਕੇ ਉਹਨੇ Kiran bathinda ਨੂੰ ਜਿਹੜਾ ਸੀਗਾ ਉਹ ਕਹਿੰਦੀ ਵੀ ਬਰਥਡੇ ਤੇ ਇਨਵਾਈਟ ਨਹੀਂ ਕਰਨਾ। ਕੁੱਕੀ ਕਮੇਟੀਆਂ ਵਾਲੀ ਨੂੰ ਕਹਿ ਰਹੀ ਸੀ ਵੀ ਜੇ ਉਹ ਆਈ ਤਾਂ ਦੇਵ ਜੀ ਨਹੀਂ ਆਉਣਗੇ। ਆ ਮੈਂ ਨਹੀਂ ਕਹਿ ਰਹੀ ਇਹ, ਆ ਦੇਖਿਓ ਜ਼ਰਾ, ਮੈਂ ਐਡ ਕਰਦੀ ਹਾਂ ਵੀਡੀਓ ਕਲਿੱਪ।
ਜੇ ਮੈਂ ਕਰਾਂ, ਮੈਂ ਤਾਂ ਇਹ ਚੈਨਲ ਦੀ ਕਰੂੰਗੀ ਹੁਣ ਗੱਲਾਂ। ਮੈਂ ਕਿਸੇ ਨਾਲ ਐ ਨਹੀਂ ਕਰੋ, ਸਭ ਨਾਲ ਬਣਾ ਕੇ ਰੱਖੀ ਹੁੰਦੀ, ਵਿਗਾੜੀ ਦੀ ਨਹੀਂ ਹੁੰਦੀ। ਫਿਰ ਤੂੰ ਹੁਣ ਤੂੰ ਉਦਣ ਦੇਖ ਲਾ, ਮੈਂ ਤੈਨੂੰ, ਤੂੰ ਕਿੰਨਾ ਕਮਲ, ਤੂੰ ਹੀ ਨਹੀਂ ਸਹੀ ਹੈਗੀ। ਮੈਂ ਤੈਨੂੰ ਸ਼ਰੇਆਮ ਮੂੰਹ ਤੇ ਕਹਿੰਦੀ ਆ, ਤੂੰ ਹੀ ਨਹੀਂ ਠੀਕ ਹੈਗੀ, ਤੈਨੂੰ ਸਹੀ ਗੱਲ ਦੱਸਾਂ। ਫਿਰ ਮੀਆਂ ਮੂੰਹ ਮਿੱਠੂ ਨਾ ਬਣਿਆ ਕਰ, ਉੱਤੋਂ ਉੱਤੋਂ ਮਿੱਠੀ ਨਾ ਰਿਹਾ ਕਰ ਸਭ ਨਾਲ, ਅੰਦਰੋਂ ਅੰਦਰੋਂ ਮਤਲਬ ਕਿ ਕੁਝ ਹੋਰ ਆ, ਬਾਹਰੋਂ ਤੂੰ ਕੁਝ ਹੋਰ ਆ।
ਸੁਣੀ ਚੱਲਿਓ।
ਜਾਂ ਤਾਂ ਤੂੰ ਉਹੋ ਜਿਹੀ ਰਹਿ ਜਿਵੇਂ ਜੀ ਹੈਗੀ ਆ, ਉਹੋ ਜਿਹੀ ਰਹਿ ਜਿਵੇਂ ਮੈਂ ਆ ਨਾ। ਮੈਂ ਮਰਨੋਂ ਮਰ ਜੂ, ਪਰ ਮੈਂ ਗੱਲ ਕਹਿ ਕੇ ਛੱਡੂੰਗੀ ਵੀ ਆਹ ਗੱਲ ਆ। ਹੁਣ ਜਿਵੇਂ ਮੈਂ ਤੈਨੂੰ ਕਹਿ ਰਹੀ ਆ, ਤੂੰ ਜਿਵੇਂ ਮਤਲਬ ਕਿ ਤੂੰ ਉਹ ਨਕਲੀ ਚੀਜ਼ਾਂ ਨਾ ਕਰ, ਅਸਲੀ ਚੀਜ਼ਾਂ ਕਰ, ਜੋ ਤੂੰ ਹੈਗੀ ਆ ਉਹ ਚੀਜ਼ ਦਿਖਾ।
ਸੁਣੀ ਚੱਲੋ।
ਮੈਨੂੰ ਇਹ ਵੀ ਸੁਣਨ ਚ ਆਇਆ ਕਿ ਤੂੰ ਸਾਨੂੰ ਗਾਲਾਂ ਵੀ ਕੱਢ। Kiran patiala, ਜਿਹੜੀ Kiran patiala ਹੈਗੀ ਆ, ਤੂੰ ਸਾਨੂੰ ਇਹਦੇ ਫੰਕਸ਼ਨ ਤੇ ਬੁਲਾਇਆ, ਅਸੀਂ ਇਹਦੇ ਫੰਕਸ਼ਨ ਤੇ ਗਏ। ਅਸੀਂ Kiran patiala ਨੂੰ ਨਹੀਂ ਜਾਣਦੇ ਸੀਗੇ, ਤੂੰ ਲੈ ਗਈ। ਕਿਰਨ ਦੀ ਮੇਰੇ ਨਾਲ ਲੱਗੀ ਬਣਨ ਵਧੀਆ, ਠੀਕ ਆ। ਕਿਰਨ ਨੇ ਕਿਰਨ ਨੂੰ ਗਿਫਟ ਵਗੈਰਾ ਵੀ ਦਿੱਤੇ, ਚਾਂਦੀ ਦੀ ਚੈਨ ਦਿੱਤੀ ਜਾਂ ਜੋ ਵੀ ਦਿੱਤਾ, ਉਹ ਮੈਨੂੰ ਉਹਨਾਂ ਮੈਟਰ ਨਹੀਂ ਹੈਗਾ। ਵਧੀਆ ਉਹਨੇ ਗਿਫਟ ਦਿੱਤੇ, ਠੀਕ ਹੈ ਜੀ। ਤੂੰ ਸਾਨੂੰ ਮਿਲਾਇਆ, ਬੰਦਾ ਇੱਕ ਦੂਜੇ ਦੇ ਮਿਲਣ ਨਾਲ ਹੀ ਅੱਗੇ ਵਧਦਾ ਹੁੰਦਾ, ਕਿਸੇ ਨਾ ਕਿਸੇ ਦੀ ਕਿਸੇ ਤੇ ਬਣਦਾ। ਚਲੋ ਮੈਨੂੰ ਵਧੀਆ ਲੱਗੀ, ਮੇਰੀ ਫਰੈਂਡ ਬਣ ਗਈ, ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗੀ, ਚਲੋ ਠੀਕ ਹੈ।
ਤਾਂ ਤੁਸੀਂ ਸੁਣ ਰਹੇ ਹੋ ਨਾ, ਦੇਖ ਲਓ।
ਤਾਂ ਕੁੱਕੀ ਕਮੇਟੀਆਂ ਵਾਲੀ ਦਾ ਕਹਿਣਾ ਵੀ ਹਜੇ ਤਾਂ ਬਹੁਤ ਇਦਾਂ ਦੀਆਂ ਗੱਲਾਂ ਹੈਗੀਆਂ ਜਿਹੜੀਆਂ ਮੈਂ ਰੱਖ ਸਕਦੀ ਹਾਂ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਦੇ ਉੱਪਰ, ਤੇ ਮੈਂ ਵਲੌਗ ਪਾਉਂਗੀ, ਜੇ ਮੈਨੂੰ ਰਿਪਲਾਈ ਕਰੇਗੀ ਮੈਂ ਹੋਰ ਵੀ ਪੋਲਾਂ ਖੋਲੂੰਗੀ, ਇਹ ਕਹਿਣਾ ਉਹਦਾ। ਤਾਂ ਤੁਸੀਂ ਸੁਣ ਹੀ ਲਿਆ ਵੀ Kamal patiala ਕਿੱਦਾਂ ਦੀ ਆ। ਆ ਇੱਕ ਦੋ ਹਿਮਾਇਤੀ ਜੇ ਆਏ ਸੀਗੇ, ਮੈਂ ਪਿੱਛੇ ਜੇ ਉਹਦੇ ਤੇ ਵੀਡੀਓ ਪਾਈ ਸੀ ਤੇ ਕਿਸੇ ਨੇ ਕਮੈਂਟ ਕੀਤਾ ਸੀ, ਵਿਦਵਾਨ ਕਹਿ ਸਕਦੀ ਹਾਂ ਮੈਂ, ਜਾਂ ਉਹਦੇ ਚਮਚੇ Kamal patiala ਦੇ, ਠੀਕ ਹੈ। ਮੈਨੂੰ ਤਾਂ ਇਹ ਚੀਜ਼ਾਂ ਲੱਗਦੀਆਂ ਗਲਤ, ਸਿੱਧੀ ਜਿਹੀ ਗੱਲ ਆ, ਆਪਦੇ ਬੱਚਿਆਂ ਤੋਂ 100 ਪੜਦਾ ਹੁੰਦਾ ਜਵਾਕਾਂ ਤੋਂ। ਅਸੀਂ ਨਹੀਂ ਇਹੋ ਜਿਹਾ ਕੁਛ, ਮਤਲਬ ਮੈਨੂੰ ਤਾਂ ਕਿਸੇ ਨੂੰ ਵੀ ਨਹੀਂ ਇੱਦਾਂ ਦਾ ਕੁਛ ਚੰਗਾ ਲੱਗਦਾ ਹੋਣਾ। ਤੁਸੀਂ ਬੱਚਿਆਂ ਦੇ ਸਾਹਮਣੇ ਜੱਫੀਆਂ ਪਾ ਪਾ ਕੇ ਵੀਡੀਓ ਬਣਵਾਈ ਜਾਂਦੇ ਹੋ ਉਹਨਾਂ ਤੋਂ, ਨੀਕਰਾਂ ਪਾ ਪਾ ਕੇ ਬੱਚਿਆਂ ਦੇ ਸਾਹਮਣੇ ਤੁਰੇ ਫਿਰਦੇ ਹੋ। ਹੱਦ ਹੁੰਦੀ ਹੈ ਹਰ ਇੱਕ ਚੀਜ਼ ਦੀ, ਇੱਕ ਰਿਸ਼ਤੇ 'ਚ ਮਰਿਆਦਾ ਹੁੰਦੀ ਹੈ। ਕੱਲ੍ਹ ਨੂੰ ਹੋਰ ਆ ਗਏ 2 ਸਾਲ, 2 ਸਾਲਾਂ ਨੂੰ ਉਹਨਾਂ ਨੇ ਹੋਣੀ ਬਰੋਬਰ ਦੇ ਹੋਏ ਪਏ ਹੈਗੇ। ਹਜੇ ਕਹਿੰਦੀ ਮੈਂ ਸੂਟ ਪਾਉਣ ਲੱਗ ਗਈ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਹਾਨੂੰ ਇੰਨੀ ਕੁ ਜਾਣਕਾਰੀ ਦੇਣਾ ਚਾਹੁੰਦੀ ਸੀ ਮੈਂ, ਇਹੀ ਕੁਝ ਕੁ ਗੱਲਾਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਸੀ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰੀ ਆਇਆ, ਸਬਸਕ੍ਰਾਈਬ ਕਰਕੇ ਜਾਣਾ ਭੁੱਲਣਾ ਨਹੀਂ। ਤੇ ਜੇ ਇਸ ਵੀਡੀਓ ਨੂੰ ਤੁਸੀਂ ਪਿਆਰ ਦਿਓਗੇ ਫਿਰ ਤਾਂ ਮੈਂ ਵਿਦ ਫੇਸ he video ਲੈ ਕੇ ਆਉਂਗੀ, ਤੇ ਜੇ ਤੁਸੀਂ ਇਸ ਵੀਡੀਓ ਨੂੰ ਵੀ ਪਿਆਰ ਨਹੀਂ ਦਿੱਤਾ ਫਿਰ ਮੈਨੂੰ ਲੱਗੂਗਾ ਵੀ ਸ਼ਾਇਦ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਣੋਂ ਹਟ ਗਈਆਂ। ਤਾਂ ਠੀਕ ਹੈ ਜੀ, ਕਰਦੇ ਹਾਂ ਇੱਥੇ ਹੀ ਸਮਾਪਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thank you.